ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਵੀ ਬਟਾਲਾ। ਤੇ ਅੱਜ ਫਿਰ ਆਪਾਂ ਬਾਬਾ ਜੀ ਕੋਲ ਪਹੁੰਚ ਚੁੱਕੇ ਆ। ਅੱਜ ਵੀ ਇਹਨਾਂ ਕੋਲ ਛੇ ਸੱਤ ਲੱਖ ਝੋਟੇ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਬਾ ਜੀ ਨੇ ਗੱਲਬਾਤ ਕਰੀਏ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਬਾਬਾ ਜੀ,
ਚੜ੍ਹਦੀ ਕਲਾ ਪਾਤਸ਼ਾਹ, ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਕੰਮ?
ਕਿਰਪਾ ਬਹੁਤ ਦਇਆ ਤੁਹਾਡੀ ਮਹਾਰਾਜ,
ਚਲੋ ਚਲੋ, ਵੇਖ ਰਿਹਾ ਮਾਲ ਜੀ।
ਪੂਰਾ ਜੀ।
ਅੱਛਾ ਜੀ,
ਆਪਣਾ ਮਾਲ ਚੜ੍ਹਦੀ ਕਲਾ ਹੋ ਗਈ।
ਠੀਕ ਹੈ।
ਹੋਰ ਆਪਣਾ ਤੁਸੀਂ ਸੁਣਾਓ?
ਹਾਂ ਠੀਕ ਹੈ ਬਾਈ ਜੀ, ਠੀਕ ਹੈ ਬਾਬਾ ਜੀ।
ਠੀਕ ਠਾਕ ਜੀ, ਵਧੀਆ।
ਤੇ ਅੱਜ ਫਿਰ ਕਿੰਨੀ ਹੈ ਜੀ?
ਅੱਜ ਆ ਪੰਜ ਝੋਟੀਆਂ ਵਾ ਜੀ।
ਅੱਜ ਪੰਜ ਝੋਟੀਆਂ ਜੀ, ਠੀਕ ਆ।
ਹਾਂਜੀ ਹਾਂਜੀ, ਆਹ ਤੇ ਪਿਛਲੇ ਗੇੜੇ ਦੀਆਂ ਨੇ ਐਰਕਾ, ਮਤਲਬ ਪੰਜ ਝੋਟੀਆਂ ਨੇ ਆਪਣਾ ਜਿਹੜੀਆਂ ਤਾਜ਼ੀਆਂ ਸੂਈਆਂ ਜੀ।
ਹਾਂ ਚਲੋ ਕੋਈ ਨਹੀਂ, ਕੋਈ ਨਹੀਂ, ਕਰੀ ਸ਼ੁਰੂ।
ਹਾਂਜੀ ਹਾਂਜੀ
ਦੱਸੋ ਉਧਰੋਂ। ਇਹ ਸੂਈ ਹੈ ਜੀ?
ਹਾਂਜੀ।
ਕਿੰਨੇ ਟਾਈਮ ਹੋ ਗਿਆ ਬਾਬਾ ਜੀ ਨੂੰ?
ਇਹਨੂੰ ਸੂਈ ਨੂੰ ਕੋ ਵੀਹ ਕੁ ਦਿਨ ਹੋਈ ਚੱਲੇ।
ਦੁੱਧ ਕਿੰਨਾ ਜੀ ਇਸ ਟਾਈਮ?
ਦੁੱਧ ਇਹਦੇ ਕੋਲ ਬਾਰਾਂ ਕੁ ਲੀਟਰ, ਬਾਰਾਂ ਤੇਰਾਂ ਲੀਟਰ ਤਿਆਰ ਆ ਜੀ।
ਬਾਰਾਂ ਤੇਰਾਂ ਲੀਟਰ ਤਿਆਰ ਆ।
ਦੋਂਦੀ ਕੱਟੀ ਆ ਜੀ। ਹਾਂਜੀ, ਦੋ ਦੰਦ ਆ।
ਅੱਛਾ, ਦੋ ਦੰਦ ਆ। ਤੇ ਖੋਲੋ ਫਿਰ ਬਾਬਾ ਜੀ ਵਿਖਾਈਏ।
ਲਓ ਲਓ ਮਹਾਰਾਜ,
ਲਓ ਜੀ, ਦੋਂਦੀ ਕੱਟੀ ਆ ਤੇ ਵੱਡੀ ਝੋਟੀ ਆ ਨਾਲੇ ਪੂਰੀ। ਕੱਟਾ ਮਗਰ ਆ। ਆਹ ਦੇਖੋ ਸਿੰਗ ਸੁੰਗ ਵੇਖੋ ਜੀ, ਬਹੁਤ ਸੋਹਣਾ ਸਿੰਗ ਆ। ਆਹ ਦੇ ਤੋਰੋ ਲੰਮੀ। ਆਹ ਦੇਖੋ ਚੋ ਆਜੋ ਵਧੀਆ ਬਾਬਾ ਜੀ।
ਮੈਂ ਕਿਹਾ ਜੀ ਹੱਥ ਨਾਲ ਧਰ ਲਓ ਜੀ, ਉਂਗਲ ਮੋਟੀ ਚਵਾਈ ਹੋਊ।
ਠੀਕ ਆ, ਠੀਕ ਆ ਬਾਬਾ ਜੀ, ਠੀਕ ਆ। ਆ ਜਾਓ, ਆ ਜਾਓ, ਆ ਜਾਓ, ਲੈ ਚਲੋ। ਬਸ ਠੀਕ। ਬਾਬਾ ਜੀ ਮਾਲ ਹਰਿਆਣਾ ਆਇਆ ਸਾਰਾ ਜੀ ਫਿਰ?
ਹਰਿਆਣੇ ਹਰਿਆਣੇ।
ਬਸ ਠੀਕ ਹੈ ਜੀ, ਚਲੋ। ਹਾਂਜੀ ਬਾਬਾ ਜੀ ਫਿਰ ਬੋਲੋ।
ਲੋ ਪੁੱਤ ਓਏ।
ਹਾਂਜੀ ਬੋਲੋ।
ਵੀਰ ਜੀ, ਇੱਕ ਚਾਲੀ ਦੀ ਕੱਟੀ ਦੇ ਦਿਆਂ।
ਇੱਕ ਲੱਖ ਚਾਲੀ ਹਜ਼ਾਰ ਦੀ ਕਰ ਦਿਓ ਮਾਨਦਾਨ।
ਹਾਂ, ਮੁੱਲ ਕਰਾਂਗੇ, ਤੀਹ ਦੀ ਦੇ ਦਿਆਂ।
ਚਲੋ ਠੀਕ ਆ,
ਦੁੱਧ ਕੱਟੀ ਚੌਦਾਂ ਕਿਲੋ ਪਾਊਗੀ, ਦੁੱਧ ਤੇਰਾਂ ਕੁ ਲੀਟਰ ਤਿਆਰ ਵੀ ਆ।
ਬਸ ਠੀਕ ਹੈ ਜੀ, ਠੀਕ
ਐਸ ਝੋਟੀ ਕੋ ਦੁੱਧ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਇਹਦੇ ਵਿੱਚ ਚੌਦਾਂ ਪੰਦਰਾਂ ਕਿਲੋ ਹੈ ਜੀ। ਚੁਆਈ ਕਿੰਨੇ ਵਜੇ ਕਰਦੇ ਹੋ ਬਾਬਾ ਜੀ ਫਿਰ?
ਚਵਾਈ ਸਾਡੀ ਪੰਜ ਤੋਂ ਪੰਜ ਹੈ ਜੀ।
ਪੰਜ ਤੋਂ ਪੰਜ ਵਾਲੇ, ਠੀਕ ਆ। ਦੇਖੋ ਜੀ ਹਜੇ ਦੋ ਵਜੇ ਟਾਈਮ ਹੀ ਹੋਇਆ, ਪਰ ਪੰਜ ਤੋਂ ਪੰਜ ਚੁਆਈ ਹੈ ਜੀ, ਕਿਉਂਕਿ ਘਰ ਘੁਰ ਲੱਗੇ ਹੋਣੇ ਹਨਾ ਜੀ।
ਹਾਂਜੀ ਹਾਂਜੀ, ਬਾਨਾਂ ਲੱਗੀਆਂ ਨੇ।
ਠੀਕ ਆ। ਮਗਰਲਾ ਸਾਰਾ ਮਾਲ ਵੇਚ ਗਿਆ ਫਿਰ ਜੀ?
ਹਾਂ, ਸਾਰਾ ਵੇਚ ਗਿਆ ਜੀ।
ਉਹ ਤੋਕੜਾ ਛਕੜਾ ਨਿਕਲ ਗਿਆ।
ਉਹ ਆਪਣਾ ਇੱਕੋ ਝੋਟੀ ਰਹਿ ਗਈ ਆ ਪਿਛਲੇ ਗੇੜੇ ਦੀ।
ਅੱਛਾ ਲਓ ਜੀ,
ਇਹ ਚੌਗੀ ਆ ਝੋਟੀ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਕੋ ਮਿਣ ਕੇ ਦਾਂਗੇ ਜੀ।
ਚਾਰ ਦੰਦ ਦਾ। ਬਸ ਠੀਕ ਆ ਜੀ, ਠੀਕ ਆ, ਬਸ ਠੀਕ ਆ ਬਾਬਾ ਜੀ।
ਬਹੁਤ ਖਰੀ ਆ ਕੱਟੀ, ਪਹਿਲਾ ਸੂਆ, ਪਹਿਲਾ।
ਚਾਰ ਦੰਦ ਪਹਿਲਾ ਪਹਿਲਾ ਸੂਆ ਜੀ ਫਿਰ ਵੀ ਪਹਿਲਾ ਸੂਆ, ਚਾਰ ਦੰਦ ਝੋਟੀ। ਇਹ ਵੀ ਬੰਨੋ ਬਾਬਾ ਜੀ।
ਹਾਂਜੀ ਬਾਬਾ ਜੀ ਫਿਰ।
ਇਹਦਾ ਡੇਢ ਮੁੱਲ ਕਰਦੇ ਹਾਂ ਜੀ, ਚਾਲੀ ਦੀ ਦੇ ਦਿਆਂ,
ਅੱਛਾ, ਜਾਇਜ਼ ਰੱਖੋ ਬਸ, ਚਲੋ ਜਿਹੜਾ ਰੈਗੂਲਰ ਚਲੀ ਜਾਵੇ ਕੰਮ।
ਤੀਹ ਦੀ ਦੇ ਦਾਂਗੇ ਮਹਾਰਾਜ। ਹੋਰ ਦੱਸੋ।
ਚਲੋ ਠੀਕ ਆ, ਠੀਕ ਆ,
ਦੁੱਧ ਪੰਦਰਾਂ ਕਿਲੋ ਚੌਦਾਂ ਜਿਹੜਾ ਕੱਟੀ ਕੋ ਚਵਾ ਕੇ ਲਵੇ ਕੋਈ।
ਚਲੋ ਠੀਕ ਆ, ਠੀਕ।
ਹਾਂਜੀ,
ਇਹ ਜੀ
ਇਹ ਕੱਟੀ ਆਪਣਾ ਛਿੱਗੀ ਆ ਜੀ, ਦੂਜਾ ਸੂਆ।
ਛੇ ਦੰਦ, ਦੂਜਾ ਸੂਆ, ਦੁੱਧ ਜੀ
ਹਾਂਜੀ, ਦੁੱਧ ਇਹਦੇ ਕੋਲ ਚੌਦਾਂ ਕੁ ਲੀਟਰ ਪੰਦਰਾਂ, ਮਤਲਬ ਬਰਾਬਰ ਹੀ ਹੈ ਜੋੜੇ ਕੋ।
ਚੌਦਾਂ ਕਿਲੋ ਹੈਗਾ, ਬਰਾਬਰ ਹੀ ਆ ਸਾਰਾ।
ਹਾਂਜੀ ਹਾਂਜੀ,
ਲਓ ਜੀ, ਬਰਾਬਰ ਦੁੱਧ ਆ। ਤੇ ਇਹ ਵੀ ਦੇਖੋ,
ਚੰਗੀ ਕੱਟੀ, ਛਿੱਗੀ ਆ ਦੰਦਾਂ 'ਚ।
ਠੀਕ, ਛੇ ਦੰਦ ਦਾ, ਠੀਕ ਆ। ਆਹ ਦੇਖੋ, ਵਧੀਆ ਲਾ ਕੇ ਮਾਲ ਲੈ ਕੇ ਨੇ ਬਾਬਾ ਜੀ ਫਿਰ।
ਹਾਂਜੀ ਹਾਂਜੀ, ਮਾਲ ਤੁਹਾਨੂੰ ਪਤਾ ਕੋਸ਼ਿਸ਼ ਹੁੰਦੀ।
ਠੀਕ ਆ, ਆ ਜਾਓ, ਆ ਜਾਓ, ਆ ਜਾਓ। ਜੈਡ ਬਲੈਕ ਝੋਟੀ ਹੈ ਜੀ ਨਾਲੇ।
ਇੱਕ ਰੰਗ ਕਾਲੀ ਆ ਜੀ,
ਹਾਂ, ਸੋਹਣੀ ਸੋਹਣੀ ਝੋਟੀ ਆ।
ਬੱਚਾ ਇਹਦਾ ਪਰ ਮਰ ਗਿਆ ਅੰਦਰੋਂ, ਬੱਚਾ ਬਿਲਕੁਲ ਤਾਜੀ ਦਾ ਹੀ ਮਰ ਗਿਆ।
ਅੱਛਾ, ਬੱਚਾ ਮਰ ਗਿਆ, ਠੀਕ ਆ, ਚਲੋ।
ਹਾਂਜੀ, ਇਹ ਗੱਡੀ 'ਚ ਜਦੋਂ ਲਿਆਂਦਾ ਨਾ, ਗੱਡੀ 'ਚ ਆਪਣਾ ਮਰ ਗਿਆ।
ਹਾਂਜੀ ਹਾਂਜੀ ਬਾਬਾ ਜੀ ਫਿਰ
ਇਹਦਾ ਮੁੱਲ ਡੇਢ ਕਰਾਂਗੇ, ਇੱਕ ਚਾਲੀ ਦੀ ਦਾਂਗੇ ਕੱਟੀ।
ਇਹ ਵੀ ਇੱਕ ਲੱਖ ਚਾਲੀ ਹਜ਼ਾਰ ਦੇਣੀ ਆ।
ਹਾਂ, ਬਹੁਤ ਚੰਗੀ ਕੱਟੀ ਗਾ, ਹਰ ਕੰਮ 'ਚ ਪੂਰੀ ਹੋਊ।
ਚਲੋ ਠੀਕ ਆ ਬਾਬਾ, ਠੀਕ। ਨਾਲ ਦੀ ਜੀ
ਇਹ ਦੋਂਦੀ ਕੱਟੀ ਆ ਜੀ,
ਦੋ ਦੰਦ। ਇਹਨੂੰ ਕਿੰਨੇ ਹੋਇਆ ਸੂਏ ਨੂੰ ਜੀ?
ਇਹਨੂੰ ਪੰਦਰਾਂ ਕੁ ਦਿਨ ਹਾਂ ਜੇ ਬੱਚਾ ਪਿਓਰ ਦੋਂਦੀ ਆ, ਵੇਖੋ ਜੀ।
ਸੋਹਣੀ ਝੋਟੀ ਆ ਨਾ ਜੀ। ਹੂੰ, ਨਹੀਂ, ਦੋ ਦੋ ਦੰਦ ਹੀ ਆ, ਦੋ ਦੰਦ ਹੀ ਆ, ਦੋ ਦੰਦ।
ਹਾਂ, ਪਿਓਰ ਦੋਂਦੀ। ਦੁੱਧ ਕੱਟੀ ਕੋ
ਹਾਂਜੀ,
ਬਾਰਾਂ ਤੇਰਾਂ ਲੀਟਰ ਦੁੱਧ ਆਪਣਾ ਮਿਣ ਕੇ ਲਓ ਜੀ।
ਬਾਰਾਂ ਤੇਰਾਂ ਲੀਟਰ ਹੈ ਜੀ, ਬਸ ਠੀਕ ਆ। ਲਓ ਜੀ, ਬਾਰਾਂ ਤੇਰਾਂ ਕਿਲੋ ਦੁੱਧ ਆ ਝੋਟੀ ਤੇ, ਬਹੁਤ ਸੋਹਣੀ ਝੋਟੀ, ਦੋ ਦੰਦ ਝੋਟੀ ਨਾਲੇ।
ਕਰਤੀ ਆ ਮੈਂ।
ਹੂੰ, ਕੱਟੀ ਮਗਰ, ਕੱਟੀ ਜੀ, ਕੱਟੀ ਮਗਰ ਆ।
ਹਾਂਜੀ, ਕੱਟੀ ਆ ਮਗਰ।
ਚਲੋ, ਤੇ ਬਾਬਾ ਜੀ ਇਹਦੀ ਕੀ ਮਾਰ?
ਹਾਂ, ਕੱਟੀ। ਇਹ ਚਾਲੀ ਦੀ ਦੇ ਦੇ,
ਇੱਕ ਲੱਖ ਚਾਲੀ ਹਜ਼ਾਰ ਦੀ, ਠੀਕ ਆ।
ਤੀਹ ਦੀ ਦੇ ਦਾਂਗੇ ਮਹਾਰਾਜ, ਤੀਹ ਦੀ ਦੇ।
ਹੈ ਜੀ, ਇਹ ਵੀ ਤੀਹ ਦੀ, ਚਲੋ ਬਸ ਠੀਕ ਆ।
ਦੋ ਡੰਗ ਚਵਾ ਕੇ ਲਓ, ਤਸੱਲੀ ਕਰ।
ਆਹਾ ਜੀ,
ਇਹਦੇ ਕੋਲ ਦੁੱਧ ਬਾਰਾਂ ਕੁ ਲੀਟਰ ਹੈਗਾ। ਇਹ ਵੀ ਤਾਜੀ ਸੂਈ ਆ।
ਇਹ ਵੀ ਤਾਜੀ ਸੂਈ ਆ। ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਹੋਊਗਾ ਜੀ।
ਰਹਿਣ ਬਾਹਰ ਲਾ ਲਾਂਗੇ, ਬਾਹਰ ਬਾਹਰ ਲਾਂਗੇ, ਫੋਟੋ ਲਾਵਾਂਗੇ, ਬਾਹਰ ਲਾ ਲਾਂਗੇ।
ਇੱਕ ਇੱਕ
ਬੰਦ ਬੰਦ ਫਿਰ ਚੰਗੇ ਆ।
ਹਾਂਜੀ, ਆ ਆਪਣਾ ਚਾਰੇ ਕੱਟੀਆਂ ਬਹੁਤ ਸਾਫ਼ ਨੇ।
ਹੂੰ,
ਆ ਵੀ
ਆਹਾ ਜੀ,
ਇਹ ਚਾਰ ਦੰਦ ਆ ਜੀ।
ਚਾਰ ਦੰਦ ਜੀ।
ਦੁੱਧ ਬਾਰਾਂ ਕੁ ਲੀਟਰ ਇਹਦੇ ਕੋਲ ਵੀ ਮਿਣ ਕੇ ਦਾਂਗੇ।
ਲਓ ਜੀ। ਹਾਂਜੀ,
ਥੋੜੀ ਨਿੱਗਰ ਲੇਵਾ ਰੱਖਦੀ ਆ, ਅੱਗੇ ਦੁੱਧ ਹੈ।
ਅੱਛਾ ਠੀਕ ਆ। ਹਾਂ ਹਾਂ ਹਾਂ, ਬੱਚਾ ਮਗਰ ਜੀ?
ਹਾਂ ਜੇ ਨਾਲ ਦਾ ਸਾਡਾ ਬੈਠਾ ਬੈਠਾ ਤਾਜੀ ਸੂਈ ਆ, ਪੰਦਰਾਂ ਵੀਹ ਦਿਨ ਦੀ ਲਾ।
ਆ ਜੀ, ਠੀਕ ਆ, ਚਲੋ।
ਹਾਂ, ਥੋੜਾ ਨਿੱਘਾ ਰੱਖ ਦਿੰਦੇ ਵਾ ਨਾ ਜੀ। ਆ ਜਾਓ।
ਦੁੱਧ ਕੱਢ ਜਾਂਦੀ ਹੈ।
ਠੀਕ ਆ।
ਲੇਵਾ ਥੋੜਾ ਨਿੱਗਰ ਆ, ਪਰ ਚਵਾ ਚੂ ਚੰਗਾ ਵਧੀਆ ਲੱਗਾ। ਆਹ ਪਹਿਲੀਆਂ ਜੋ ਇਹੋ ਰਹਿ ਗਈਆਂ ਜੀ,
ਠੀਕ ਹੈ ਜੀ। ਚਲੋ, ਇਹਦੀ ਫਿਰ ਬਾਬਾ ਜੀ ਕੀਮਤ?
ਸਵਾ ਲੱਖ ਦੀ ਦੇ।
ਸਵਾ ਲੱਖ ਜੀ।
ਹਾਂ,
ਬਸ ਠੀਕ, ਬਸ ਆਹੀ ਹੈ ਜੀ।
ਇਹ
ਲਓ ਜੀ, ਦੇਖੋ ਆਹ ਝੋਟੀਆਂ ਬਾਬਾ ਜੀ ਕੋਲ, ਪਰ ਮੇਰੇ ਵੀਰ ਚਵਾਈ ਕਰਕੇ ਚੈੱਕ ਕਰਕੇ ਪਾਸ ਕਰਕੇ ਨਾ ਬਾਬਾ ਜੀ।
ਮੈਂ ਕਿਹਾ ਤਸੱਲੀ ਦੋ ਡੰਗ ਚੋ ਕੇ ਤਸੱਲੀ ਕਰਕੇ ਲਓ ਵੀਰ ਜੀ।
ਆ ਜਾਓ। ਆ ਬਿਲਕੁਲ ਜੀ, ਬਿਲਕੁਲ।
ਆਪਣਾ ਜਦੋਂ ਚੋ ਲੈਣੀ ਆ ਫੇਰ ਉਹਦੇ ਚ ਕਿਹੜਾ ਕੋਈ ਖੋਲਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਚਲੋ ਜੀ, ਬੋਲੋ ਨੰਬਰ ਜੀ।
ਅਠਾਨਵੇਂ ਇੱਕ ਛਿਆਲੀ ਬੱਤੀ ਦੋ ਉਨਤਾਲੀ ਜੀ।
ਹਾਂਜੀ।
ਆਪਣਾ ਸੰਤ ਨਗਰ ਬਟਾਲਾ ਸਾਡਾ ਐਡਰੈਸ ਆ, ਦਾਣਾ ਦਾਣਾ ਮੰਡੀ, ਡੇਰਾ ਰੋਡ ਤੇ ਦਾਣਾ ਮੰਡੀ ਜੀ।
ਹਾਂਜੀ ਜੀ, ਕੋਲ ਬਿਲਕੁਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।